ਖੰਨਾ ਦੇ ਕਰਤਾਰ ਨਗਰ ਇਲਾਕੇ ਦੇ ਵਿੱਚ ਇੱਕ ਹੈਰਾਨੀਜਨਕ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਪਾਦਰੀ ਦੇ ਵੱਲੋਂ ਨੌਜਵਾਨ ਲੜਕੀ ਨੂੰ ਪੂਜਾ ਕਰਨ ਦੇ ਬਹਾਨੇ ਚਰਚ ਦੇ ਵਿੱਚ ਲੈ ਜਾ ਕੇ 21 ਦਿਨਾਂ ਤੱਕ ਬੰਧਕ ਬਣਾਏ ਰੱਖੇ ਜਾਣ ਦੇ ਇਲਜ਼ਾਮ ਲੱਗੇ। ਇਹ ਮਾਮਲਾ ਖੰਨਾ ਪੁਲਿਸ ਦੀ ਲਾਪਰਵਾਹੀ ਉੱਤੇ ਵੀ ਵੱਡੇ ਸਵਾਲ ਖੜੇ ਕਰਦਾ ਹੈ। ਪੀੜਤ ਪਰਿਵਾਰ ਦੇ ਮੁਤਾਬਿਕ 7 ਜਨਵਰੀ ਨੂੰ ਪਾਸਟਰ ਰਮਨ ਕੁਮਾਰ ਲੜਕੀ ਨੂੰ ਚਰਚ ਲੈ ਜਾ ਕੇ ਬਹਾਨੇ ਦੇ ਨਾਲ ਲੈ ਗਿਆ। ਇਲਜ਼ਾਮ ਹੈ ਕਿ ਉਸਨੇ ਕਰਤਾਰ ਨਗਰ ਸਥਿਤ ਆਪਣੇ ਘਰ ਦੇ ਇੱਕ ਕਮਰੇ ਦੇ ਵਿੱਚ ਲੜਕੀ ਨੂੰ ਬੰਦ ਕਰਕੇ ਰੱਖਿਆ। ਇਸ ਦੌਰਾਨ ਉਸ ਨੂੰ ਲੁਧਿਆਣਾ ਵੀ ਲੈ ਜਾਇਆ ਗਿਆ। ਪਰਿਵਾਰ ਦਾ ਕਹਿਣਾ ਹੈ ਕਿ ਲੜਕੀ ਨੂੰ ਕਮਰੇ ਦੇ ਵਿੱਚ ਕੈਦ ਕਰਕੇ ਰੱਖਿਆ ਗਿਆ, ਕਿਸੇ ਨਾਲ ਮਿਲਣ ਨਹੀਂ ਦਿੱਤਾ ਗਿਆ ਅਤੇ ਮਾਨਸਿਕ ਤੌਰ ਤੇ ਤਸੀਹੇ ਦਿੱਤੇ ਗਏ। ਪੀੜਤ ਲੜਕੀ ਨੇ ਦੱਸਿਆ ਹੈ ਕਿ ਸਵੇਰੇ ਉਸ ਦੀ ਮਾਂ ਉਸ ਨੂੰ ਮਿਲਣ ਖੰਨਾ ਆਈ ਸੀ, ਪਰ ਪਾਸਟਰ ਨੇ ਸਿਰਫ 2 ਮਿੰਟ ਲਈ ਹੀ ਮਿਲਣ ਦੀ ਇਜਾਜ਼ਤ ਦਿੱਤੀ। ਇਸ ਦੌਰਾਨ ਲੜਕੀ ਨੇ ਇਸ਼ਾਰਿਆਂ ਰਾਹੀਂ ਆਪਣੀ ਮਾਂ ਨੂੰ ਸਾਰੀ ਸੱਚਾਈ ਦੱਸੀ, ਜਿਸ ਤੋਂ ਬਾਅਦ ਪਰਿਵਾਰ ਨੂੰ ਉਸ ਦੀ ਜਾਨ ਨੂੰ ਖਤਰਾ ਹੋਣ ਦਾ ਯਕੀਨ ਹੋ ਗਿਆ। ਪੁਲਿਸ ਤੋਂ ਨਾਰਾਜ਼ ਹੋ ਕੇ ਪਰਿਵਾਰ ਨੇ ਨਿਹੰਗ ਸਿੰਘਾਂ ਤੋਂ ਮਦਦ ਲਈ ਸੰਪਰਕ ਕੀਤਾ। ਤਰੁਣਾ ਦਲ ਨਾਲ ਸੰਬੰਧਿਤ ਜਥੇਦਾਰ ਸਰਬਜੀਤ ਸਿੰਘ ਖਾਲਸਾ ਨੇ ਦੱਸਿਆ ਕਿ ਪਰਿਵਾਰ ਦੀ ਅਪੀਲ ਤੇ ਉਹ ਨਿਹੰਗ ਸਿੰਘਾਂ ਦੇ ਜਥੇ ਦੇ ਨਾਲ ਕਰਤਾਰ ਨਗਰ ਸਥਿਤ ਪਾਸਟਰ ਦੇ ਘਰ ਪਹੁੰਚੇ। ਸਥਿਤੀ ਦੀ ਗੰਭੀਰਤਾ ਨੂੰ ਦੇਖਦਿਆਂ ਲੜਕੀ ਨੂੰ ਸੁਰੱਖਿਅਤ ਤਰੀਕੇ ਨਾਲ ਕੱਢਿਆ ਗਿਆ। ਜਦ ਲੜਕੀ ਨੂੰ ਪਾਸਟਰ ਤੋਂ ਘਰੋਂ ਰਿਹਾ ਕਰਵਾਇਆ ਗਿਆ ਤਾਂ ਸਥਿਤੀ ਵਿਗੜਦੀ ਦੇਖ ਕੇ ਪੁਲਿਸ ਮੌਕੇ ਤੇ ਪਹੁੰਚੀ, ਜਿਸ ਤੋਂ ਬਾਅਦ ਪੁਲਿਸ ਨੇ ਪਾਸਟਰ ਰਮਨ ਕੁਮਾਰ ਨੂੰ ਹਿਰਾਸਤ ਦੇ ਵਿੱਚ ਲੈ ਲਿਆ। ਮੌਕੇ ਤੇ ਮੌਜੂਦ ਪੀੜਤਾ ਦੇ ਪਿਤਾ ਨੇ ਹੰਝੂ ਭਰੀਆਂ ਅੱਖਾਂ ਨਾਲ ਦੱਸਿਆ ਕਿ ਕਈ ਵਾਰ ਪੁਲਿਸ ਦੇ ਕੋਲ ਗੁਹਾਰ ਲਗਾਉਂਦੇ ਰਹੇ, ਪਰ ਕੋਈ ਵੀ ਸੁਣਵਾਈ ਨਹੀਂ ਹੋਈ। ਉਹਨਾਂ ਕਿਹਾ ਕਿ ਜੇਕਰ ਨਿਹੰਗ ਸਿੰਘ ਮਦਦ ਨਾ ਕਰਦੇ ਤਾਂ ਅੱਜ ਉਹਨਾਂ ਦੀ ਧੀ ਕੈਦ ਦੇ ਵਿੱਚ ਹੁੰਦੀ। ਖੰਨਾ ਦੇ ਡੀਐਸਪੀ ਵਿਨੋਦ ਕੁਮਾਰ ਨੇ ਕਿਹਾ ਕਿ ਪਾਸਟਰ ਰਮਨ ਕੁਮਾਰ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ ਅਤੇ ਮਾਮਲੇ ਦੀ ਗਹਿਰਾਈ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਇਸ ਮਾਮਲੇ ਤੇ ਹੋਰ ਕੀ ਕੁਝ ਜਾਣਕਾਰੀ ਹੈ, ਇੱਕ ਵਾਰ ਆਪਾਂ ਉਹ ਸੁਣਦੇ ਹਾਂ।
7 ਤਰੀਕ ਦਾ ਮਤਲਬ ਕਿ ਪਾਸਟਰ ਚਮਨ ਦੇ ਨਾਲ ਮਤਲਬ ਕਿ ਲੈ ਕੇ ਗਏ ਹੋਏ ਸੀਗੇ ਇਹ ਮੈਨੂੰ ਘਰੋਂ।
ਅੱਛਾ ਜੀ।
ਅੱਜ 20 ਦਿਨ ਹੋ ਗਏ।
ਕੀ ਕਹਿ ਕੇ ਲੈ ਕੇ ਗਏ ਸੀ?
ਜਾਣਾ ਚਰਚ ਸੀਗਾ, ਮਤਲਬ ਉਸ ਤੋਂ ਬਾਅਦ ਇਹ ਲੁਧਿਆਣੇ ਲੈ ਗਏ ਸੀਗੇ।
ਅੱਛਾ ਜੀ।
ਸਵੇਰੇ ਬਸ ਮੰਮੀ ਹੁਣੀ ਪਹਿਲਾਂ ਆਏ, ਫਿਰ ਇਹਨਾਂ ਨੇ ਮਾੜਾ ਜਿਹਾ ਮੈਨੂੰ ਮਿਲਾਇਆ, ਉਸ ਤੋਂ ਬਾਅਦ ਫਿਰ ਮੈਂ ਆਂਟੀ ਨੂੰ ਇਸ਼ਾਰਾ ਕੀਤਾ ਵੀ ਤੁਸੀਂ ਖੜ ਜਾਓ।
ਅੱਛਾ ਜੀ।
ਫਿਰ ਇਹ ਸਾਰੇ ਉੱਥੋਂ ਲੈ ਕੇ ਆਏ ਨੇ ਮੈਨੂੰ।
ਅੱਛਾ, ਕੀ ਕੁੱਟਮਾਰ ਕਰਦੇ ਹੁੰਦੇ ਸੀ ਕੀ ਉਹ?
ਹਾਂਜੀ, ਅੰਦਰ ਹੀ ਬੰਦ ਰੱਖਦੇ ਸੀ, ਨਾ ਕਿਸੇ ਨੂੰ ਮਿਲਣ ਦੇਣਾ, ਨਾ ਕਿਸੇ ਨੂੰ ਬੋਲਣ ਦੇਣਾ।
ਅੱਛਾ ਜੀ।
ਇਹਨੇ ਗਾਇਬ ਕੀਤੀ ਸੀ ਘਰੋਂ, ਬਹਾਨਾ ਲਾ ਕੇ ਲੈ ਗਿਆ ਵੀ ਮੈਂ ਚਰਚ ਚੱਲਿਆ ਸੀ। ਤੇ ਮੈਂ ਘਰ ਨਹੀਂ ਸੀਗਾ।
ਅੱਛਾ ਜੀ।
ਮੈਂ ਆ ਕੇ ਇਹਨੂੰ ਪੁੱਛਿਆ, ਮੈਂ ਕਿਹਾ ਕਿੱਥੇ ਆ? ਤੇ ਕਹਿੰਦੀ ਵੀ ਹੈ ਨੀ ਘਰੇ।
ਹੌਸਲਾ ਰੱਖੋ।
ਚੁੱਪ ਕਰੋ ਜੀ।
ਜਦੋਂ ਮੈਂ ਘਰ ਆਉਂਦਾ ਸੀ ਤੇ ਜਦੋਂ ਬੇਟੀ ਕੰਮ ਤੋਂ ਆਉਂਦੀ, ਮੇਰਾ ਮੂੰਹ ਆ ਕੇ ਦੇਖ ਕੇ ਫੇਰ ਰੋਟੀ ਖਾਂਦੀ ਹੁੰਦੀ ਸੀਗੀ। ਤੇ ਪੂਰੇ 20 25 ਦਿਨਾਂ ਬਾਅਦ ਇਹ ਅੱਜ ਇਹਦੀ ਮੈਂ ਸ਼ਕਲ ਦੇਖੀ ਕੁੜੀ ਦੀ, ਇਹਨਾਂ ਸ਼ਕਲ ਨਹੀਂ ਦਿਖਾਈ। ਇਹ ਮੇਰੀ ਭੈਣ ਬਣੀ ਆ ਗੁੱਗ, ਤੇ ਇਹ ਆਈ ਤੇ ਫਿਰ ਇਹਨੇ ਮੈਨੂੰ ਹੌਸਲਾ ਦਿੱਤਾ, ਦਿਲਾਸਾ ਦਿੱਤਾ, ਕਹਿੰਦੀ ਮੈਂ ਨਾਲ ਖੜੀ ਆ, ਕੋਈ ਗੱਲ ਨਹੀਂ। ਇਹ ਭੈਣ ਬਣੀ ਆ ਮੇਰੀ।
ਇਹ ਪੁਲਿਸ ਨੂੰ ਤੁਸੀਂ ਬੁਲਾਇਆ?
ਅਸੀਂ ਪੁਲਿਸ ਨੂੰ ਵੀ ਬੁਲਾਇਆ, ਕਿਸੇ ਨੇ ਮੇਰੀ ਸੁਣੀ ਨਹੀਂ ਆ ਜੀ।
ਅੱਛਾ ਜੀ।
ਅਸੀਂ CD2 ਚ ਵੀ ਰਿਪੋਰਟ ਦਿੱਤੀ ਸੀਗੀ ਤੇ ਹਾਂਜੀ, ਇਹ ਆਪਣੇ CD2 ਚ ਇੱਥੇ।
ਕਿੰਨੇ ਦਿਨ ਪਹਿਲਾਂ ਦਿੱਤੀ ਸੀ?
ਤੇ ਉਦਣ 9 ਤਰੀਕ ਦੀ ਲਿਖਾਈ ਹੋਈ ਆ।
ਅੱਛਾ ਜੀ।
ਤੇ ਅੱਜ ਉਹ ਵੀ ਮੁਨਸ਼ੀ ਆਇਆ, ਉਹ ਜਿਹੜਾ ਸੱਚ ਉਹ ਤੇ ਆਇਆ ਹੀ ਨਹੀਂ ਆ।
ਉਹ ਸਾਨੂੰ ਮਿਲੇ ਸੀ, ਕਹਿੰਦੇ ਵੀ ਕੁੜੀ ਦੇ ਨਾਲ ਧੱਕਾ ਹੋ ਰਿਹਾ, ਵੀ ਕੁੜੀ ਨੂੰ ਮਿਲਣ ਨਹੀਂ ਦੇ ਰਿਹਾ ਕੋਈ ਪਾਸਟਰ ਹੈ।
ਅੱਛਾ ਜੀ। ਅੱਛਾ ਜੀ।
ਚਲੋ ਅਸੀਂ ਕਿਹਾ ਵੀ ਕੋਈ ਗੱਲ ਨਹੀਂ। ਕੱਲ ਉਹ ਪਾਸਟਰ ਇੱਕ ਹੋਰ ਮਿਲੇ ਸੀ, ਉਹ ਕਹਿੰਦੇ ਵੀ ਅਸੀਂ ਪਾਸਟਰਾਂ ਦੀ ਮੀਟਿੰਗ ਰੱਖੀ ਆ 30 32 ਨੇ ਅਸੀਂ, ਵੀ ਮੀਟਿੰਗ 'ਚ ਤੁਸੀਂ 1 3 ਵਜੇ ਆਇਓ। ਇਹ ਅੱਜ ਇਹਨਾਂ ਦਾ ਪੈ ਗਿਆ ਰੌਲਾ। ਅੱਜ ਇਹਨਾਂ ਨੇ ਫੇਰ ਸਾਨੂੰ ਬਾਰ-ਬਾਰ ਫੋਨ ਕਰਿਆ, ਕਹਿੰਦੇ ਵੀ ਆਓ। ਤਾਂ ਇਹਨਾਂ ਦੇ ਜਦੋਂ ਇਹ ਗਏ ਤਾਂ ਇਹਨਾਂ ਦੇ ਇੱਟਾਂ ਉੱਟਾਂ ਮਾਰਦੇ ਸੀ ਉਹ। ਫਿਰ ਅਸੀਂ ਆਏ, ਸਾਡੇ ਨਾਲ ਫੌਜ ਖੜੀ ਆ ਤੇ ਉਹ ਆਈ ਨਾਲ, ਤੇ ਅਸੀਂ ਫਿਰ ਜਾ ਕੇ ਜਦੋਂ ਅੰਦਰ ਗਏ ਤਾਂ ਅੰਦਰ ਜਾ ਕੇ ਇਹਨੂੰ ਧੱਕੇ ਨਾਲ ਅਸੀਂ ਉੱਥੋਂ ਕੱਢ ਕੇ ਲਿਆਂਦਾ ਕੁੜੀ ਨੂੰ। ਉਹਨਾਂ ਨੇ ਇਹਨਾਂ ਨੂੰ ਮਿਲਣ ਨਹੀਂ ਦਿੰਦੇ ਸੀਗੇ। ਉਹਦੀ ਜਨਾਨੀ ਆ ਜਿਹੜੀ ਬਹੁਤ ਤੇਜ਼ ਆ, ਉਹ ਕਹਿੰਦੀ ਸੀਗੀ, ਕਹਿੰਦੀ ਬਾਬਾ ਜੀ ਵੀ ਨਹੀਂ, ਅਸੀਂ ਨਹੀਂ ਕਹਿੰਦੀ ਇਹਨੂੰ ਵੜਨ ਦੇਣਾ ਹੈਗਾ। ਇਹ ਕੁੰਡਾ ਲਾਉਣ ਨੂੰ ਤਿਆਰ ਸੀਗੇ, ਅਸੀਂ ਤੇ ਧੱਕੇ ਨਾਲ ਖੁਲ੍ਹਾਇਆ। ਜੇ ਅਸੀਂ ਨਾ ਜਾਂਦੇ, ਇਹ ਕੁੜੀ ਨੂੰ ਹਜੇ ਵੀ ਨਹੀਂ ਮਿਲਣ ਦੇਣਾ ਸੀ ਉਹਨਾਂ ਨੇ।
ਲੜਕੀ ਦੇ ਮਾਪਿਆਂ ਨੂੰ ਨਹੀਂ ਮਿਲਣ ਦੇ ਰਹੇ ਸੀਗੇ?
ਨਹੀਂ, ਲੜਕੀ ਦੇ ਮਾਪਿਓ ਨੂੰ ਕਿਸੇ ਨੂੰ ਵੀ ਨਹੀਂ ਮਿਲਣ ਦਿੰਦੇ ਸੀ ਉਹ।
ਜੇ ਇੱਟਾਂ ਮਾਰਦੇ ਕਿ ਕੁੱਟਦੇ?
ਇਹਨਾਂ ਦੇ ਕਿ ਜਦੋਂ ਅਸੀਂ ਆਏ ਆ ਨਾ ਉਰੇ, ਮਹੱਲੇ ਦੇ ਸਾਰੇ ਖੜੇ ਸੀਗੇ, 100 150, 100 150 ਲੋਕ ਖੜੇ ਸੀਗੇ। ਉਹ ਕਹਿੰਦੇ ਸੀ, ਕਹਿੰਦੇ ਵੀ ਭਾਈ ਸਾਡੇ ਇੱਟਾਂ ਮਾਰਨ ਲੱਗ ਗਏ ਜਦੋਂ ਅਸੀਂ ਗਏ ਆ। ਫਿਰ ਅਸੀਂ ਗਏ, ਸਾਡੇ ਫੌਜ ਗਈ ਆ ਨਾਲ 1.25 ਲੱਖ, ਅਸੀਂ ਦੋ ਜਾ ਕੇ 2.5 ਲੱਖ ਫੌਜ ਨੇ ਜਾ ਕੇ ਉਹਨਾਂ ਤੇ ਇਹ ਕੁੜੀ ਲਿਆਂਦੀ, ਫਿਰ ਬਾਹਰ ਇਹਨਾਂ ਦੇ ਹਵਾਲੇ ਕਰਤੀ। ਉਹਨਾਂ ਨਾਲ ਅਸੀਂ ਗੱਲਬਾਤ ਕਰੀ। ਪਹਿਲਾਂ ਤਾਂ ਉਹ ਮੁੱਕਰਦੇ ਸੀ। ਉਹ ਕਹਿੰਦਾ, ਮੁੰਡਾ ਕਹਿੰਦਾ ਵੀ ਸਾਡਾ ਕੋਈ ਰਿਲੇਸ਼ਨ ਨਹੀਂ। ਫਿਰ ਉਹਨੂੰ ਕਿਹਾ ਕੁੜੀ ਨੂੰ ਵੀ ਤੂੰ ਦੱਸ, ਕਹਿੰਦੀ ਮੈਂ ਇਹਦੀ ਘਰ ਵਾਲੀ ਆ ਜਿਹੜੀ ਦੂਜੀ ਆ, ਕੀ ਆ ਉਹਦਾ ਨਾਂ, ਹਰਪ੍ਰੀਤ। ਤੇ ਉਹ ਕਹਿੰਦੇ, ਮੈਂ ਕਿਹਾ ਵੀ ਤੂੰ ਫਿਰ ਤਾਂ ਇਹਦਾ ਮਤਲਬ ਤੂੰ ਕੋਲੇ ਬੈਠ ਕੇ ਧੰਦਾ ਕਰਾਉਣੀ ਆ। ਕਹਿੰਦੀ ਨਹੀਂ ਬਾਬਾ ਜੀ, ਮੈਂ ਐ ਨਹੀਂ ਕਰਦੀ, ਐ ਨਹੀਂ ਕਰਦੀ। ਉਹ ਇਹ ਲੋਹੇ ਮਿਲੇ ਹੋਏ ਨੇ ਇਹਨਾਂ ਦੇ। ਇਹ ਹੈ ਵੀ ਇਹ ਜਿਹੜਾ ਪਾਸਟਰ ਆ, ਇਹਨੂੰ ਇੱਥੋਂ ਕੱਢਿਆ ਜਾਵੇ ਤੇ ਇਹਦੀ ਜਿਹੜੀ ਧੰਦਾ ਕਰਦਾ ਇਹ 2 ਨੰਬਰ ਦਾ, ਲੋਕਾਂ ਨੂੰ ਗੁੰਮਰਾਹ ਕਰਦਾ ਹੈ ਤੇ ਲੋਕਾਂ ਨੂੰ ਵਹਿਮਾਂ ਭਰਮਾਂ 'ਚ ਪਾਉਂਦਾ, ਉਹ ਇਹਦਾ ਦੁਕਾਨਦਾਰੀ ਬੰਦ ਕਰਾਈ ਜਾਵੇ, ਨਹੀਂ ਤਾਂ ਫਿਰ ਅਸੀਂ ਤਾਂ ਹਮਲਾ ਕਰਾਂਗੇ, ਫੌਜ ਸਾਡੀ ਆਊਗੀ ਚੜ੍ਹ ਕੇ। ਉਹਨੂੰ ਕਹਿ ਵੀ ਦਿੱਤਾ ਵੀ ਅਸੀਂ ਆਪਦੇ ਤਰੀਕੇ ਨਾਲ ਆਪਦੀ ਫੌਜ ਨਾਲ ਕਰਾਂਗੇ ਕੰਮ।
ਤੇ ਪੁਲਿਸ ਨੂੰ ਕਿਹਨੇ ਸੋਚਿਆ?
ਪੁਲਿਸ ਤਾਂ ਇਹਨਾਂ ਨੇ ਬੁਲਾਈ ਹੋਈ ਸੀ। ਪੁਲਿਸ ਤਾਂ ਜਦੋਂ ਆਈ ਆ, ਫਿਰ ਮੁੰਸ਼ੀ ਆਇਆ ਸਿਟੀ 2 ਦਾ, ਫਿਰ ਉਹਨੇ ਸਾਰੇ ਸਵਾਲ ਜਵਾਬ ਕਰੇ। ਫਿਰ ਉਹ ਕਹਿੰਦਾ ਜੀ, ਪਹਿਲਾਂ ਤਾਂ ਕਹਿੰਦਾ ਜੀ ਵੀ ਸਾਡੇ ਕਾਗਜ਼ ਬਣੇ ਹੋਏ ਨੇ। ਫਿਰ ਜਦੋਂ ਦਿਖਾਏ ਕੋਈ ਇਹ ਤੋਂ ਧੱਕੇ ਨਾਲ ਕਾਗਜ਼ ਬਣਾਏ ਹੋਏ ਨੇ। ਫਿਰ ਇਹ ਕੁੜੀ ਕਹਿੰਦੀ ਆ ਵੀ ਉਹ ਜਿਹੜੇ ਕਾਗਜ਼ ਤਿਆਰ ਕਰਾਏ ਨੇ, ਉਹਦੀ ਜਨਾਨੀ ਨੇ ਧੱਕੇ ਨਾਲ ਕਰਵਾਏ।
ਇਹ ਸਾਡੇ ਸਾਹਮਣੇ ਆਇਆ ਵੀ ਇਹਨੂੰ ਬਰਗਲਾ ਫੁਸਲਾ ਕੇ 7/1/26 ਨੂੰ ਲੈ ਗਿਆ ਸੀਗਾ ਜੀ।
ਤੇ ਇਹ ਲੜਕੀ ਦੇ ਪਿਤਾ ਵੱਲੋਂ ਇੱਕ ਦਰਖਾਸਤ ਪੇਸ਼ ਕੀਤੀ ਹੈ, ਜਿਹੜੀ ਸਲੀਮਾ ਵੱਲੋਂ ਹੈ, ਜਿਹਨੇ ਦੱਸਿਆ ਕਿ ਆਪਣਾ ਦਰਖਾਸਤ ਵਿੱਚ ਐਕਸਪਲੇਨ ਕੀਤਾ ਕਿ ਮੈਨੂੰ ਮਾਛੀਵਾੜਾ ਸਾਹਿਬ ਲੈ ਗਏ ਸੀ ਤੇ ਜ਼ਬਰਦਸਤੀ ਆਪਣੇ ਬੰਦੀ ਬਣਾ ਕੇ ਰੱਖਿਆ ਹੈ। ਤੇ ਇਹਦੇ ਮਜ਼ਮੂਨ ਮੁਤਾਬਕ ਅਸੀਂ ਇਹ ਰਮਨ ਕੁਮਾਰ ਵਗੈਰਾ ਦੇ ਖਿਲਾਫ ਇਹ ਕ੍ਰਿਮੀਨਲ ਕੇਸ ਰਜਿਸਟਰਡ ਕਰ ਰਹੇ ਹਾਂ ਜੀ, ਤੇ ਇਹ ਜਲਦੀ ਅਸੀਂ ਕਾਨੂੰਨੀ ਕਾਰਵਾਈ ਕਾਨੂੰਨ ਮੁਤਾਬਕ ਇਹਨਾਂ ਦੇ ਖਿਲਾਫ ਅਮਲ ਚ ਲਿਆਵਾਂਗੇ।